ਜੈ ਮਸੀਹ ਦੀ ਸਾਰਿਆਂ ਨੂੰ। ਇਹ ਟੈਸਟੀਮਨੀ ਮੇਰੇ ਬ੍ਰਦਰ ਦੀ ਆ ਕਿ ਮੇਰੇ ਬ੍ਰਦਰ ਦਾ ਕੋਈ ਵੀ ਮਤਲਬ ਮੇਰਾ ਬ੍ਰਦਰ ਨਾ ਆਰਮੀ ਦੇ ਲਈ ਟਰਾਈ ਕਰਦਾ ਸੀ। ਉਹਨੇ ਦੋ ਵਾਰੀ ਐਗਜ਼ਾਮ ਟਰਾਈ ਕਰ ਐਗਜ਼ਾਮ ਲਈ ਟਰਾਈ ਕਰ ਲਿਆ ਸੀ, ਐਗਜ਼ਾਮ ਕਲੀਅਰ ਕਰ ਜਾਂਦਾ ਸੀ, ਬਟ ਟ੍ਰਾਇਲ ਵਗੈਰਾ ਨਹੀਂ ਕਲੀਅਰ ਕਲੀਅਰ ਹੁੰਦੀ ਸੀ ਉਹ ਤੋਂ। ਤਾਂ ਪ- ਪਰਮੇਸ਼ਰ ਨੇ ਆਪਣੀ ਦਾਸੀ ਤੇ ਜ਼ਾਹਿਰ ਕਰਿਆ ਸੀ ਕਿ ਤੂੰ ਮੇਰੇ ਬਾਰੇ ਕਿ ਮੈਂ ਗਿਆਰਾਂ ਮੀਟਿੰਗ ਅਟੈਂਡ ਕਰਨੀ ਆ। ਤਾਂ ਮੈਂ ਉਸਦੇ ਅਕੋਰਡਿੰਗ ਕਰਿਆ। ਜਦੋਂ ਮੈਂ ਫਸਟ ਮੀਟਿੰਗ ਵਿੱਚ ਹੀ ਗਈ ਤਾਂ ਪਰਮੇਸ਼ਰ ਦੀ ਦਾਸੀ ਨੇ ਆਪਦੇ ਅ, ਪਰਮੇ- ਪਰਮੇਸ਼ਰ ਦੇ ਦਾਸ ਨੇ ਆਪਦੀ ਦਾਸੀ ਤੇ ਭੇਦ ਜ਼ਾਹਿਰ ਕਰਿਆ ਕਿ ਜੋ ਆਰਮੀ ਉਹਦੇ ਵਾਸਤੇ ਵਧੀਆ ਨਹੀਂ ਹੈਗੀ, ਵੀ ਪਰਮੇਸ਼ਰ ਮੇਰੇ ਭਰਾ ਦੇ ਲਈ ਰਸਤੇ ਬਹੁਤ ਜਲਦ ਖੋਲ ਰਿਹਾ, ਉਹਨੂੰ ਇਦਾਂ ਦੀ ਜੌਬ ਨਾਲ ਬਲੈਸ ਕਰ ਰਿਹਾ ਜੋ ਉਹਦੇ ਲਈ ਬਹੁਤ ਵਧੀਆ। ਤਾਂ ਉਦੋਂ ਇੱਕ ਹਫ਼ਤੇ ਬਾਅਦ ਮੇਰੇ ਬ੍ਰਦਰ ਨੂੰ ਇੱਕ ਜੌਬ ਦੇ ਨਾਲ ਬਲੈਸ ਕੀਤਾ। ਉਹਦੀ ਸੈਲਰੀ ਸਾਢੇ ਸਤਾਰਾਂ ਹਜ਼ਾਰ ਸੈਲਰੀ, ਉਹਦੇ ਵਿੱਚ ਕੋਈ ਵੀ ਐਕਸਟਰਾ ਖਰਚਾ ਵਗੈਰਾ ਨਹੀਂ, ਜਿਵੇਂ ਰੂਮ ਵਗੈਰਾ ਦਾ, ਰੂਮ ਦਾ ਤਾਂ ਚਲੋ ਹੈਗਾ ਵਾ, ਬਟ ਖਾਣੇ ਦੇ ਵਗੈਰਾ ਦਾ ਕੋਈ ਵੀ ਖਰਚਾ ਨਹੀਂ। ਤਾਂ ਜੋ ਪਰਮੇਸ਼ਰ ਦੀ ਦਾਸੀ ਨੇ ਮੇਰੇ ਬ੍ਰਦਰ ਲਈ ਵਰਡਸ ਬੋਲੇ ਸੀ, ਉਹ ਬਹੁਤ ਵਧੀਆ ਪੂਰੀ ਪਰਮੇਸ਼ਰ ਦੀ ਗ੍ਰੇਸ ਦੇ ਨਾਲ ਪੂਰੇ ਹੋਏ। ਇਸ ਦੇ ਲਈ ਮੈਂ ਪਰਮੇਸ਼ਰ ਦੇ ਦਾਸ ਦਾ, ਦਾਸੀ ਦਾ ਤੇ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਨੂੰ।
ਹਾਲੇਲੂਇਆ। ਜ਼ੋਰ ਸੇ ਮਹਿਮਾ ਕਰਾਂਗੇ। ਇਹਨਾਂ ਨੂੰ ਗਵਾਹੀ ਹੋਈ ਪ੍ਰੋਫਟ ਕਾਮਲ ਜੀ ਦੁਆਰਾ, ਜਿਨ੍ਹਾਂ ਦੀ ਬੰਦਗੀ ਪਿੰਡ ਕਲਾਲੇ ਲੱਗਦੀ ਹੈ। ਉਹਨਾਂ ਨੂੰ ਕਿਹਾ ਗਿਆ ਵੀ ਤਾਂ ਭੈਣੇ, ਇਹਨਾਂ ਦੀ ਭੈਣ ਨੂੰ ਮੈਸੇਜ ਲਾਇਆ ਗਿਆ ਪਰਮਜੀਤ ਨੂੰ, ਉਹਨਾਂ ਨੇ ਕਹਿਣਾ ਗਿਆਰਾਂ ਬੰਦਗੀਆਂ ਅਟੈਂਡ ਕਰਨੀਆਂ ਨੇ। ਜਦੋਂ ਦੱਸ ਰਹੇ ਨੇ ਪਹਿਲੀ ਬੰਦਗੀ ਇਹਨਾਂ ਨੇ ਅਟੈਂਡ ਕੀਤੀ ਤਾਂ ਪਰਮੇਸ਼ਰ ਨੇ ਭੇਦ ਨੂੰ ਜ਼ਾਹਿਰ ਕੀਤਾ ਵੀ ਤੁਹਾਡਾ ਬ੍ਰਦਰ ਆਰਮੀ ਉਹਨਾਂ ਲਈ ਠੀਕ ਨਹੀਂ ਹੈਗੀ, ਉੱਥੇ ਸੁਰੱਖਿਅਤ ਨਹੀਂ ਰਹਿ ਸਕਦਾ, ਕੁਝ ਵੀ ਹੋ ਸਕਦਾ, ਉਹਦੀ ਜਾਨ ਨੂੰ ਖਤਰਾ ਹੋ ਸਕਦਾ, ਵੀ ਉਹ ਆਰਮੀ ਵੇਲੇ ਟਰਾਈ ਨਾ ਕਰੇ, ਖੁਦਾ ਨੂੰ ਹੋਰ ਕਿਸੇ ਕੰਮ ਨਾਲ ਬਲੈਸ ਕਰਨ ਜਾ ਰਿਹਾ ਹੈਗਾ। ਹਾਲੇਲੂਇਆ। ਜਿਵੇਂ ਭੈਣ ਹੁਣ ਦੱਸ ਕੇ ਗਈ ਹੈ, ਇਹਨਾਂ ਨੇ ਬੋਲਿਆ ਉਸੇ ਪ੍ਰੋਫੈਟਿਕ ਵਰਡ ਬੋਲਣ ਤੋਂ ਬਾਅਦ ਸਹੀ ਇੱਕ ਹਫ਼ਤੇ ਬਾਅਦ ਉਹਨੂੰ ਖੁਦਾਵੰਦ ਨੇ ਨਵੀਂ ਜੌਬ ਨਾਲ ਬਲੈਸ ਕੀਤਾ। ਹਾਲੇਲੂਇਆ। ਜਿਹਦੀ ਸੈਲਰੀ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਹੈ, ਕੋਈ ਫਾਲਤੂ ਖਰਚਾ ਨਹੀਂ। ਹਾਲੇਲੂਇਆ। ਜ਼ੋਰ ਸੇ ਮਹਿਮਾ ਕਰਾਂਗੇ ਪਰਮੇਸ਼ਰ ਦੀ, ਜੋ ਖੁਦਾ ਆਪਣੇ ਦਾਸ ਔਰ ਦਾਸੀਆਂ ਦੇ ਭੇਦਾਂ ਨੂੰ ਜ਼ਾਹਿਰ ਕਰਦਾ, ਜੋ ਮੰਨਦਾਗਾ ਉਹ ਗਵਾਹੀ ਨੂੰ ਪਾਉਂਦਾ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਜ਼ੋਰ ਸੇ ਮਹਿਮਾ ਕਰਦਿਆ ਕਰੋ। ਸਾਮਰਥੀ ਗਵਾਹੀ ਆ, ਆਸ਼ੀਸ਼ਿਤ ਗਵਾਹੀ ਆ, ਧਨ ਦੀ ਗਵਾਹੀ ਆ, ਬਿਜ਼ਨਸ ਦੀ ਗਵਾਹੀ ਆ। ਜਿੰਨਾ ਖੁਦਾਵੰਦ ਦੀ ਮਹਿਮਾ ਕਰੋਗੇ, ਓਨਾ ਹੀ ਤੁਹਾਡੇ ਬਿਜ਼ਨਸ ਹੋਰ ਜ਼ਿਆਦਾ ਓਪਨ ਹੋਣ ਜਾ ਰਹੇ ਨੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਔਰ ਪਰਮੇਸ਼ਰ ਕਹਿ ਰਿਹਾ, ਅੱਜ ਤੋਂ ਬਾਅਦ ਤੁਹਾਡੇ ਕਾਰੋਬਾਰ ਦੇ ਵਿੱਚ ਜੋ ਪਹਿਲਾਂ ਬਚਤ ਇੰਨੀ ਨਹੀਂ ਹੁੰਦੀ ਸੀ, ਅੱਜ ਤੋਂ ਬਾਅਦ ਬਚਤ ਹੋਣੀ ਸ਼ੁਰੂ ਹੋਣ ਜਾ ਰਹੀ ਹੈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਸੀਂ ਕਮਾਓਗੇ, ਖਾਓਗੇ ਔਰ ਸੇਵਿੰਗ ਸੇਵਿੰਗ ਵੀ ਕਰੋਗੇ, ਬਚਾਓਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਇਹ ਖੁਦਾਵੰਦ ਦੀ ਗ੍ਰੇਸ ਆ, ਜੋ ਬੋਲਿਆ ਜਾਂਦਾ ਪੂਰੇ ਫੇਥ ਨਾਲ, ਜੋ ਆਮੀਨ ਕਹਿੰਦੇ ਨੇ, ਉਹ ਰਿਸੀਵ ਕਰਦੇ ਨੇ, ਉਹ ਗਵਾਹੀਆਂ ਨਾਲ ਖੜੇ ਹੁੰਦੇ ਨੇ, ਉਹ ਮਸਹ ਨਾਲ ਭਰਦੇ ਨੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। Thank you Jesus.